ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਰਨਜੀਤ ਸਿੰਘ ਪੁੱਤਰ ਗੁਰਮੇਲ ਸਿੰਘ, ਵਾਸੀ ਗੁਰੂਸਰ, ਜ਼ਿਲ੍ਹਾ ਬਠਿੰਡਾ। ਇਸ ਨੌਜਵਾਨ ਨੂੰ 25 ਸਾਲ ਕੈਦ ਹੋਈ ਆ। ਬਰੈਂਪਟਨ canada ਦੇ ਵਿੱਚ ਅੰਟਾਰੀਓ ਜੇਲ੍ਹ 'ਚ ਬੰਦ ਆ ਨੌਜਵਾਨ। ਤੇ ਮੈਂ ਮੇਰੇ ਭਰਾਵਾਂ ਨੂੰ ਅਪੀਲ ਕਰਦਾ ਵੀ ਜਿਹੜੇ canada ਬੈਠੇ ਆ, ਕੋਈ ਕਾਨੂੰਨੀ ਮਾਹਰ ਨੇ, ਵਕੀਲ ਨੇ ਜਾਂ ਵਕੀਲਾਂ ਨੂੰ ਜਾਣਦੇ ਆ ਜਾਂ ਹੋਰ ਸਾਡਾ ਜਿਹੜਾ ਪੰਜਾਬੀ ਭਾਈਚਾਰਾ ਉੱਥੇ ਬੈਠਾ ਹੈ, ਇਸ ਨੌਜਵਾਨ ਦੀ ਜਿਹੜੀ ਮਦਦ ਕੀਤੀ ਜਾ ਸਕੇ। ਕੁਝ ਘਰੇਲੂ ਕਾਰਨਾਂ ਕਰਕੇ ਕੋਈ ਝਗੜਾ ਹੋਇਆ, ਉਹਦੇ 'ਚ ਕਤਲ ਹੋਇਆ ਤੇ ਕਤਲ ਤੋਂ ਬਾਅਦ ਇਹ ਨੌਜਵਾਨ ਜਿਹੜਾ 25 ਸਾਲ ਦੀ ਕੈਦ ਕੱਟ ਰਿਹਾ। ਸੋ ਬੇਨਤੀ ਆ ਵੀ ਜਿੰਨੇ ਬਾਹਰ ਬੈਠੇ ਭਰਾ ਨੇ, ਵੱਧ ਤੋਂ ਵੱਧ ਇਸ ਨੌਜਵਾਨ ਦੀ ਮਦਦ ਤੁਸੀਂ ਕਰ ਸਕਦੇ ਹੋ। ਚਰਨਜੀਤ ਸਿੰਘ ਪੁੱਤਰ ਗੁਰਮੇਲ ਸਿੰਘ, ਵਾਸੀ ਗੁਰੂਸਰ, ਨੇੜੇ ਭਗਤਾ ਭਾਈ ਕਾ, ਜ਼ਿਲ੍ਹਾ ਬਠਿੰਡਾ, ਅੰਟਾਰੀਓ ਜੇਲ੍ਹ 'ਚ ਬੰਦ ਹੈ। ਜਿਹੜੇ ਵੀ ਭਰਾ ਮੇਰੀ ਗੱਲ ਸੁਣਨਗੇ, ਤੁਸੀਂ ਇਹਦੀ ਪਹੁੰਚ ਕਰ ਸਕਦੇ ਆ। ਇੱਕ ਨੰਬਰ ਅਸੀਂ ਤੁਹਾਨੂੰ ਦੱਸ ਦਿੰਨੇ ਆ, ਉਸ ਪਰਿਵਾਰ ਦੇ ਮੈਂਬਰਾਂ ਦਾ ਨੰਬਰ ਹੈ, ਉਸ ਨੌਜਵਾਨ ਦੇ ਚਰਨਜੀਤ ਸਿੰਘ ਦੇ ਬਾਪੂ ਦਾ ਨੰਬਰ ਹੈ। ਕਿੰਨਾ ਨੰਬਰ ਹੈ ਜੀ? ਬੋਲੋ। 75 75 99 687 53770। ਨੰਬਰ ਫਿਰ ਬੋਲ ਦਿੰਨੇ ਆ, 99 687 53770। ਇਹਦੇ ਤੇ ਤੁਸੀਂ ਗੱਲ ਵੀ ਕਰ ਸਕਦੇ ਹੋ, ਪੁੱਛ ਸਕਦੇ ਹੋ, ਕੋਈ ਜਾਣਕਾਰੀ ਲੈਣੀ ਹੋਵੇ ਤੇ ਇਸ ਨੌਜਵਾਨ ਦੀ ਮਦਦ ਕਰਕੇ ਇਸ ਨੌਜਵਾਨ ਨੂੰ ਬਾਹਰ ਕਢਾਉਣ 'ਚ ਮਦਦ ਕੀਤੀ ਜਾਵੇ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ।